ਬੀਜੇਪੀ ਜਿਹੜੀ ਹੈ ਉਧਰ ਮੰਦੀ ਰਾਜਨੀਤੀ ਕਰਦੀ ਹੈ ਧਰਮ ਦੇ ਵੀ ਨਫਰਤ ਵਾਲੀ ਰਾਜਨੀਤੀ ਕਰਦੀ ਹੈ ਤੇ ਉਹ ਆਪਣੇ ਫੁੱਲ ਫਲੋਅ ਦੇ ਵਿੱਚ ਆ ਹੁਣ ਪੰਜਾਬ ਦੇ ਵਿੱਚ ਉਹ ਧਰਮ ਦੇ ਨਾਂ ਤੇ ਭੜਕਾਉਣ ਦੀ ਜਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਇੱਕ ਐਸੀਆਂ ਕਨੌਣੀਆਂ ਹਰਕਤਾਂ ਕਰਕੇ ਜਿਹੜੀਆਂ ਤੁਸੀਂ ਸੋਚ ਹੀ ਨਹੀਂ ਸਕਦੇ ਕਿ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਸਰਦਿਲੀ ਦਿੱਲੀ ਦੇ ਸਾਫ ਦਾ ਮੁੱਖ ਮੰਤਰੀ ਆਤਸ਼ੀ ਜੀ ਦਾ ਜਿਹਦਾ ਮਾਈਕ ਵੀ ਨਹੀਂ ਚੱਲਦਾ ਪਰ ਉਹਦੀ ਜਿਹੜੀ ਆਵਾਜ਼ ਹੈ ਰੋਲੇ ਰੱਪੇ ਚ ਉਹਦੇ ਉੱਤੇ ਸਬਟਾਈਟਲ ਆਪਣੀ ਮਰਜ਼ੀ ਦੇ ਦੇ ਕੇ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਦੇਖੋ ਜੀ ਗੁਰੂ ਸਾਹਿਬ ਦੀ ਜਿਹੜੀ ਹੈ ਬੇਅਦਬੀ ਹੋਈ ਹੈ અપਮਾਨਜਨਕ ਸ਼ਬਦ ਜਦ ਕੇ ਫੋਰੈਂਸਿਕ ਦੇ ਵਿੱਚ ਉਹ ਜਿਹੜੀ ਵੀਡੀਓ ਹੈ ਉਹਦੀ ਜਾਂਚ ਕਰਾਈ ਹੈ ਉਹਦੇ ਵਿੱਚ ਉਹਨਾਂ ਨੇ ਗੁਰੂ ਲਫਜ਼ ਬੋਲੇ ਹੀ ਨਹੀਂ ਹੋਏ ਇੱਥੋਂ ਉਹਨਾਂ ਦੀ ਬੀਜੇਪੀ ਦੀ ਘਟਿਆ ਮਾਨਸਿਕਤਾ ਜਾਂ ਇਸ ਤੋਂ ਪਹਿਲਾਂ ਵੀ ਉਹ ਇਸ ਤਰ੍ਹਾਂ ਕਰਦੇ ਰਹੇ ਨੇ ਜਿਵੇਂ ਡਬਿੰਗ ਕਰ ਲੈਂਦੇ ਆ ਮਤਲਬ ਨਾਰਾ ਕੋਈ ਹੋਰ ਹੁੰਦਾ ਉਹ ਤੇ ਡਬਿੰਗ ਕੋਈ ਹੋਰ ਕਰ ਲੈਂਦੇ ਇਸ ਤੋਂ ਪਹਿਲਾਂ ਕਈ ਚੈਨਲਾਂ ਤੇ ਵੀ ਇਲਜ਼ਾਮ ਲੱਗੇ ਕਿ ਉਹਨਾਂ ਨੇ ਦਿਖਾਇਆ ਕੁਝ ਹੋਰ ਬੋਲਿਆ ਕੁਝ ਹੋਰ ਗਿਆ ਸੀਗਾ ਬਿਲਕੁਲ ਸੇਮ ਇਹਨਾਂ ਦੀ ਪਾਲਿਸੀ ਪਹਿਲਾਂ ਤੋਂ ਚੱਲਦੀ ਆ ਰਹੀ ਹੈ ਕਿ ਲੋਕਾਂ ਨੂੰ ਭੜਕਾਓ ਲੋਕਾਂ ਨੂੰ ਗਲਤ ਇਨਫੋਰਮੇਸ਼ਨ ਦਿਓ ਸਖਤ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿੰਦਾ ਕਰਦਿਆਂ ਸੀ ਕਿ ਅਸਲ ਚ ਬੇਅਦਬੀ ਉਹਨਾਂ ਨੇ ਕੀਤੀ ਹੈ ਗੁਰੂਆਂ ਦਾ ਸਬਟਾਈਟਲ ਦੇ ਵਿੱਚ ਨਾਮ ਪਾ ਕੇ ਨਾ ਤਾਂ ਕੋਈ ਰਿਕਾਰਡ ਤੇ ਗਈ ਹੈ ਉਹ ਗੱਲ ਨਾ ਕੋਈ ਜੇ ਉਹ ਰਿਕਾਰਡ ਤੇ ਹੁੰਦੀ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਸਪੀਕਰ ਨੂੰ ਤੇ ਉਹਨਾਂ ਨੇ ਬਸ ਇਹੋ ਜਿਹਾ ਕੁਝ ਕਰਨਾ ਹੈ ਹੁਣ ਆਉਣ ਵਾਲੇ 8-10 ਮਹੀਨੇ ਪੰਜਾਬ ਦੇ ਵਿੱਚ ਇਹੋ ਜਿਹਾ ਕੁਝ ਕਰਨ ਲਿਓ ਉਕੇ ਉਹਨਾਂ ਕੋਲੇ ਹੋਰ ਕੁਛ ਹੈ ਹੀ ਨਹੀਂ ਆਦਰਵਾਇਸ ਤਾਂ ਉਹ ਇੰਨਾ ਐਂਟੀ ਪੰਜਾਬ ਨੇ ਐਨਾ ਪੰਜਾਬੀਆਂ ਨੂੰ ਨਫ਼ਰਤ ਕਰਦੇ ਆ ਕਦੇ ਉਹ ਚੰਡੀਗੜ੍ਹ ਦਾ ਮੁੱਦਾ ਕਦੇ ਉਹ BBMP ਦੇ ਵਿੱਚ ਪੰਜਾਬ ਦੇ ਹੱਕ ਖੋਹਦੇ ਆ ਕਦੇ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਮੁੱਦੇ ਤੇ ਕਦੇ ਉਹ ਸਾਡੇ ਚੱਕੀ ਰੋਕਦੇ ਆ ਵੀ 26 ਜਨਵਰੀ ਤੋਂ ਜਾਂ 15 ਅਗਸਤ ਤੇ ਚੱਕੀ ਨਹੀਂ ਅਸੀਂ ਪੰਜਾਬ ਦੀ ਪਾਣੀ ਵਿੱਚੋਂ ਫਿਰ ਜਦੋਂ ਵਿਰੋਧ ਹੁੰਦਾ ਹੈ ਫਿਰ ਜਦੋਂ ਲੋਕ ਜਾਂ ਸੰਸਥਾਾਂਾਂ ਜਾਂ ਐਨ ਜੀਓਜ਼ ਵਿਰੋਧ ਕਰਦੇ ਨੇ ਫਿਰ ਉਹ ਉਸੇ ਚੀਜ਼ ਨੂੰ ਵਾਪਸ ਲੈ ਲੈਂਦੇ ਔਰ ਸਭ ਤੋਂ ਵੱਡਾ ਔਕੜ ਪੋਜੀਸ਼ਨ 'ਚ ਮੈਂ ਦੇਖ ਰਿਹਾ ਸੁਨੀਲ ਜਾਖੜ ਜੀ ਕੈਪਟਨ ਮਨਿੰਦਰ ਜੀ ਨੂੰ ਚਲੋ ਕੈਪਟਨ ਮਨਿੰਦਰ ਦਾ ਚਲੋ ਫਿਰ ਵੀ ਉਹ ਕਹਿੰਦਾ ਚਲ ਮੈਂ ਤਾਂ ਨਵੇੜੀ ਬੈਠਾ ਕੰਮ ਮੈਂ ਤਾਂ ਮੇਰਾ ਤਾਂ ਕੋਈ ਗੱਲ ਨਹੀਂ ਸੁਨੀਲ ਜਾਖੜ ਉਹਨਾਂ ਦਾ ਕੀ ਬਣੂਗਾ ਇੰਨਾ ਝੂਠ ਬਲਵਾਉਂਦੇ ਨੇ ਉਹਨਾਂ ਦੇ ਬੁੱਲ ਕੰਬਣ ਲੱਗ ਜਾਂਦੇ ਨੇ ਰਵਨੀਤ ਬਿੱਟੂ ਹੈ ਨਾ ਉਹਨਾਂ ਤੋਂ ਮਤਲਬ ਜੋ ਜਿਸ ਕੇ ਸੰਬੰਧਾਂ ਤੋਂ ਪ੍ਰਚਾਰ ਕਰਾਇਆ ਜਾਂਦਾ